ਨੰਗਲਵੇਟ ਅਲੋਵਾਲ ਵਿਖੇ ਸਥਿਤ ਗੁਰਦੁਆਰਾ ਸਿੰਘਾ ਸ਼ੀਦਾਂ ਡੇਰਾ ਸੰਤ ਜਨੈ ਸਿੰਘ ਜੀ ਵਿਖੇ ਅਸੂ ਮਹੀਨੇ ਦੀ ਸੰਗਰਾਂਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਇਆ ਗਿਆ ਸਮਾਗਮ ਮੌਕੇ ਰੰਬੇ ਗੇ ਬੀ ਪਾਠਾਂ ਦੀ ਲੜੀ ਦੇ ਭੋਗ ਪਾਏ ਗਏ ਇਸ ਮੌਕੇ ਗੁਰੂ ਘਰ ਦੇ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਜੀ ਨੇ ਸਰਵੱਤ ਦੇ ਭਲੇ ਲਈ ਕਾਲਪੁਰਖ ਜੀਤ ਦੇ ਚਾਨਣ ਵਿੱਚ ਅਰਦਾਸ ਕੀਤੀ ਸਮਾਗਮ ਮੌਕੇ ਰਾਗੀ ਢਾਡੀ ਕਵੀਸ਼ਰ ਅਤੇ ਗੁਰੂ ਘਰ ਦੇ ਜਥੇ ਨੇ ਸੰਗਤਾਂ ਨੂੰ ਸ਼ਬਦ ਗੁਰੂ ਨਾਲ ਜੋੜਿਆ ਅਤੇ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬਾਬਾ ਸੁਖਵਿੰਦਰ ਸਿੰਘ ਜੀ ਨੇ ਦੱਸਿਆ ਕਿ ਗੁਰੂ ਘਰ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਆਨੰਦ ਕਾਰਜ 20 ਨੰਬਰ ਨੂੰ ਕਰਵਾਏ ਜਾ ਰਹੇ 21 ਨੰਬਰ ਨੂੰ ਖੰਡ ਪਾਠਾਂ ਦੀ ਲੜੀ ਦਾ ਆਰੰਭ ਕੀਤਾ ਜਾਵੇਗਾ 22 ਨੰਬਰ ਨੂੰ ਬਿਸ਼ਾ ਨਗਰ ਕੀਰਤਨ ਅਤੇ 23 ਨੰਬਰ ਨੂੰ ਆਨੰਦ ਕਾਰਜ ਕਰਵਾਏ ਜਾਣਗੇ ਉਹਨਾਂ ਨੇ ਦੱਸਿਆ ਕਿ ਮਾਤਾ ਪ੍ਰਕਾਸ਼ ਕੌਰ ਜੀ ਦੀ ਸਾਲਾਨਾ ਵਰਸੀ ਨੂੰ ਸਮਰਪਿਤ ਪਿੰਡੂ ਖੇਡ ਮੇਲੇ ਵਿੱਚ 24 ਨੰਬਰ ਨੂੰ ਲੜਕਿਆਂ ਦਾ ਟੂਰਨਾਮੈਂਟ ਅਤੇ ਬੇਲਾਂ ਦੀ ਹਲਤੀ ਦੌੜ ਅਤੇ ਪੱਚੀਨ ਨੰਬਰ ਨੂੰ ਅੱਖਾਂ ਦਾ ਕੈਂਪ ਕਬੱਡੀ ਟੂਰਨਾਮੈਂਟ ਲੜਕੇ ਲੜਕੀਆਂ ਆਲ ਉਪਰ ਕਰਵਾਇਆ ਜਾ ਰਿਹਾ ਹੈ ਉਹਨਾਂ ਨੇ ਲੋੜਵੰਦ ਪਰਿਵਾਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਲੜਕੇ ਲੜਕੀ ਦਾ ਰਿਸ਼ਤਾ ਕਰਕੇ ਪਿੰਡ ਦੇ ਪੰਚ ਸਰਪੰਚ ਲੰਬਰ ਦਾ ਜਾਂ ਸ਼ਹਿਰ ਦੇ ਕਾਉਂਸਲਰ ਦੇ ਤਕਸੀਦ ਕਰਵਾ ਕੇ 1 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਆਪਣੀਆਂ ਵਿਆਹ ਲਈ ਅਰ ਜੀਆਂ ਗੁਰੂ ਘਰ ਵਿਖੇ ਦੇ ਸਕਦੇ ਹਨ ਸਮਾਗਮ ਮੌਕੇ ਉਹਨਾਂ ਨੇ ਆਈਆਂ ਸੰਗਤਾਂ ਨੂੰ ਸਰੂਪੇ ਪੇਟ ਕਰਕੇ ਸਨਮਾਨਿਤ ਕੀਤਾ ਇਸ ਮੌਕੇ ਬੀਪੀ ਕਰਮਜੀਤ ਕੌਰ ਸੰਧੂ ਬਿਰਸਾ ਸਿੰਘ ਖਾਲਸਾ ਜਥੇਦਰ ਦਿਲਵਾਰ ਸਿੰਘ ਭਾਈ ਦਾਰਾ ਸਿੰਘ ਭਾਈ ਉਮਕਾਰ ਸਿੰਘ ਭਾਈ ਗੁਰਮੀਤ ਸਿੰਘ ਭਾਈ ਮਨਜੀਤ ਸਿੰਘ ਅਤੇ ਭਾਈ ਰਿੰਕੂ ਸਿੰਘ ਹਾਜ਼ਰ ਸਨ ਫਲੋਰ ਤੋਂ ਰਾਜਕਮਨ ਨੰਗਲ ਦੀ ਖਾਸ ਰਿਪੋਰਟ ਲਿੰਕ ਨੂੰ ਲਾਇਕ ਤੇ ਸ਼ੇਅਰ ਸੰਗਤ ਗੱਜ ਜੀ ਕੀ ਅੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਦੁਆਰਾ ਸਿੰਘਾ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਜੀ ਨੰਗਲਵੇਟ ਅਲਵਲ ਫਲਾਟ ਵਿਖੇ ਮਹੀਨਾਵਾਰੀ ਸਮਾਗਮ ਅਸੂ ਮਹੀਨੇ ਦਾ ਜੇਠਾ ਤੋਂ ਮਨਾਉਂਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਜੋਤੀ ਜੋਤ ਦਿਸਬ ਅਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋਤਨ ਰੋਜਾ ਮਹਾਨ ਗੁਰਮੁਖ ਸਮਾਗਮ ਆਰੰਭ ਹੋਇਆ ਜਿਹਦੇ ਵਿੱਚ ਸੋਮਵਾਰ ਰੋਜਾਂ ਤੋਂ ਦੈਨਿਸ਼ਰੀ ਸਹਿਬ ਸੁਮੜਪੜ ਜਪਜੀਤ ਸਾਹਿਬ ਜੀ ਆਪੇ ਸਹਿਮੂਲ ਮੰਤਤਾਂ ਦੀ ਬੋਧ ਜਾਪ ਨਾਲ ਸ਼ੁਕਰਵਾਰ ਰੋਜ਼ਾਂ ਤੋਂ ਪਾਤਸ਼ਾਹ ਦੇ ਜੋਤੀ ਜੋਤਨ ਨੂੰ ਸਮਰਪਿਤ ਜੋ ਇਹ 16 ਸ੍ਰੀ ਛੰਡ ਪਾਤਸ਼ਾਹ ਜਪਜੀਤ ਸਾਹਿਬ ਜਪਾ ਸਮੇਤ ਅੰਭ ਹੋਏ ਅੱਜ 20 ਪਾਠਾਂ ਦੇ ਭੋਗ ਪਏ ਹਨ ਉਸ ਤੋਂ ਪ੍ਰੰਤ ਦਿਵਾਨ ਸਜਾਇਆ ਗਿਆ ਸਜੇ ਦਿਵਾਨ ਵਿੱਚ ਰਾਗੀ ਜੱਥੇ ਢਾਡੀ ਜੱਥੇ ਗੁਰੂ ਘਰ ਦੇ ਕੀਰਤਨੀਆਂ ਕਥਾਵਾਚਕ ਅਤੇ ਹੋਰ ਕੀਤੇ ਜੱਥਿਆਂ ਨੇ ਸੰਗਤਾਂ ਨੂੰ ਸ਼ਬਦ ਗੁਰੂ ਨਾਲ ਜੋੜਿਆ ਅਤੇ ਗੁਰੂ ਕਥਾ ਸੁਣਾ ਕੇ ਨਿਹਾਲ ਕੀਤਾ ਉਦੇ ਨਾਲ ਨਾਲ ਹੀ ਫਿਰ ਆਈਆਂ ਹੋਈਆਂ ਸੰਗਤਾਂ ਨੂੰ ਜਿਨ੍ਹਾਂ ਵੱਲੋਂ ਅੱਜ ਸ਼ਵਾਮਾਂ ਲਈਆਂ ਗਈਆਂ ਸਾਰੀਆਂ ਸੰਗਤਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਸਰਪਾਉ ਹੁਕਮਨਾਮੇ ਪੇਟ ਕੀਤੇ ਗਏ ਉਸ ਤੋਂ ਉਪਰੰਤ ਜਿੱਥੇ ਅੱਜ ਦਾ ਸਮਾਗਮ ਹੈ ਉੱਥੇ ਨਾਲ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਵੱਲੋਂ ਹਰ ਸਾਲ ਦੀ ਤਰ੍ਹਾਂ ਜੋ ਸਾਲਾਨਾ ਜੋੜ ਮੇਲਾ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਆਗਮਨ ਪੁਰਬ ਮਾਤਾ ਪ੍ਰਕਾਸ਼ ਨੂੰ ਇਸਲਾਣਾ ਵਰ੍ਹਿਆਂ ਸਮਰਪਿਤ 21 22 23 24 25 ਨਵੰਬਰ ਦੈਨ ਸ਼ੁੱਕਰਵਾਰ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਪੰਜ ਰੋਜ਼ਾਂ ਮਹਾਨ ਗੁਰਮੁਖ ਸਮਾਰੋਹ ਹੋ ਰਿਹਾ ਜਿਹਦੇ ਵਿੱਚ ਲੜਕੀਆਂ ਦੇ ਸਮੂਹ ਆਨੰਦ ਕਾਰਜ, ਠੰਡ ਪਾਠਾਂ ਲੜੀਆਂ, ਮਹਾਨ ਨਗਰ ਕੀਰਤਨ, ਬੈਲ ਗੱਡੀਆਂ ਦੀ ਦੌੜ, ਲੜਕੀਆਂ ਤੇ ਲੜਕਿਆਂ ਦੇ ਕਬੱਡੀ ਟੂਰਨਾਮੈਂਟ, ਵਾਲੀਬਾਲੇ ਟੂਰਨਾਮੈਂਟ ਆਖਾਂ ਦਾ ਮਹਾਨ ਕੈਂਪ ਲੱਗ ਰਿਹਾ ਹੈ। ਸੋ ਬੇਨਤੀ ਹੈ ਲੋੜਵੰਦ ਪਰਿਵਾਰਾਂ ਨੂੰ ਜਿਨ੍ਹਾਂ ਦੀਆਂ ਬੱਚੀਆਂ ਜਵਾਨ ਹੋ ਚੁੱਕੀਆਂ ਵਿਆਹ ਦੇ ਯੋਗ ਹਨ, ਵਿਆਹਣ ਦੀ ਸਮਰੱਥਾ ਨਹੀਂ, ਉਹ ਆਪਣੇ ਬੱਚੀਆਂ ਦੇ ਰਿਸ਼ਤੇ ਤੈਅ ਕਰਕੇ ਇਹਦੇ ਵਿੱਚ ਲੜਕੇ ਦੀ ਉਮਰ 18 ਸਾਲ ਲੜਕੇ ਦੀ ਉਮਰ 20 ਸਾਲ ਹੋਵੇ ਦੋਨਾਂ ਬੱਚਿਆਂ ਦਾ ਰਿਸ਼ਤਾ ਤੈਅ ਕਰਕੇ ਦੋਨਾਂ ਬੱਚਿਆਂ ਨੂੰ ਬਿਠਾ ਲ ਕੇ ਉਹਨਾਂ ਦੇ ਮਾਤਾ ਪਿਤਾ ਪਿੱਛੇ ਖੜੇ ਹੋ ਕੇ ਇੱਕ ਫੋਟੋ ਖਿਚਾ ਕੇ ਆਪਣੀ ਅਰਜ਼ੀ ਫੋਟੋ ਦੇ ਨਾਲ ਲਾ ਕੇ ਜਨਮ ਪੂਰਵ ਬੱਚਿਆਂ ਦੇ ਨਾਲ ਲਾ ਕੇ ਪਿੰਨ ਦੇ ਨੰਬਰ ਦਾ ਸਰਪੰਚ ਕੋਲੋਂ ਤਸਦੀਕ ਕਰਾ ਕੇ ਅਰਜ਼ੀ ਕਿ ਗੁਰਦੁਆਰਾ ਸਾਹਿਬ ਵਿੱਚ 1 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਭੇਜਣ ਦੀ ਕਿਰਪਾਲਤਾ ਕਰੋ ਤੇ ਜਿੱਥੇ 23 ਨਵੰਬਰ ਨੂੰ ਇਹ ਮਹਾਨ ਸਮਾਗਮ ਹੋ ਰਿਹਾ ਇਸ ਸਮਾਗਮ ਵਿੱਚ ਤੁਸੀਂ ਪੂਰਾ ਲਾਭ ਪ੍ਰਾਪਤ ਕਰ ਸਕੋ 25 ਤਰੀਕ ਨੂੰ ਅੱਖਾਂ ਦਾ ਮਹਾਨ ਕੈਂਪ ਲੱਗ ਰਿਹਾ ਹੈ ਜ ਜਿਹਦੇ ਵਿੱਚ ਲੋੜਵੰਦ ਮਰੀਜ਼ ਆਪਣੀਆਂ ਅੱਖਾਂ ਦਾ ਮਾਯਨਾ ਕਰਾ ਕੇ ਤੇ ਜ਼ੋਰਵੰਦ ਮਰੀਜ਼ਾਂ ਦੇ ਆਪਰੇਸ਼ਨ ਕਰਕੇ ਲੰਝ ਪਾਏ ਜਾਣਗੇ ਐਨਕਾਂ ਦੀਆਂ ਦਵਾਈਆਂ ਗੁਰੂ ਘਰ ਵੱਲੋਂ ਫਰੀਦ ਦਿੱਤੀਆਂ ਜਾਣਗੀਆਂ ਸਾਰੀਆਂ ਸੰਗਤਾਂ ਇਸ ਸਮਾਗਮ ਵਿੱਚ ਹਮ ਹਮਾ ਕੇ ਪਹੁੰਚੋ ਅਤੇ ਇਹਨਾਂ ਸਮਾਗਮੋਂ ਤੁਲਾਹਾ ਲਵੋ ਹਰ ਐਤਵਾਰ ਹਰ ਮੰਗਲਵਾਰ ਇੱਥੇ ਦੀਵਾਨ ਸੱਜਦੇ ਆ ਠੰਡ ਪਾਠਾਂ ਦੇ ਸਹਿਜ ਸੰਗਤ ਪਾਠਾਂ ਦੇ ਭੋਗ ਕਹਿੰਦੇ ਆ ਦੁਰਦੁਤ ਨੂੰ ਚੱਲ ਕੇ ਸੰਗਤ ਆਉਣੀ ਆ ਜੋ ਵੀ ਭਾਵਨਾ ਲੈ ਕੇ ਸੰਗਤਾਂ ਆਉਂਦੀਆਂ ਬਾਦਸ਼ਾਹ ਸਭ ਦੇ ਮੰਨਦੀਆਂ ਭਾਵਨਾਵਾਂ ਦੀ ਪੂਰਤੀ ਕਰਦੇ ਹਨ ਹਜ਼ਾਰਾਂ ਬੱਚੇ ਇਸ ਸਥਾਨ ਤੋਂ ਵਿਦੇਸ਼ਾਂ ਵਿੱਚ ਗਏ ਅਤੇ ਸੈਂਕੜੇ ਬੱਚੇ ਵੱਡੇ-ਵੱਡੇ ਆਫਿਸ ਦੇ ਸਥਾਨ ਤੋਂ ਈਸ਼ੀਲਪੁਰ ਲੈ ਕੇ ਲੱਗੇ ਆ ਜੋ ਮੈਂ ਆਸ ਕਰਦਾ ਕਿਸੇ ਦਾ ਵੀ ਕੋ ਕੰਮ ਰੁਕਿਆ ਮਹਾਰਾਜ ਦੇ ਚਰਨਾਂ ਵਿੱਚ ਆਓ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰੋ ਤੇ ਸੱਚੇ ਬਾਦਸ਼ਾਹ ਸਾਰਿਆਂ ਤੇ ਆਪਣੀ ਰਹਿਮਤਾਂ ਵਰਤਾ ਰਹੇ ਆ ਇਹ ਸਥਾਨ ਫਲੋਰ ਸ਼ਹਿਰ ਦੀ ਕੋਲ ਪਿੰਡ ਅਲੋਵਾਲ ਦੇ ਨੇੜੇ ਬਣਿਆ ਹੈ ਜਿੱਥੇ ਹਰ ਸਮੇ 24 ਘੰਟੇ ਲੰਗਰਾਂ ਦਾ ਪ੍ਰਬੰਧ ਹੈ ਤੇ 24 ਘੰਟੇ ਬਾਣੀ ਦਾ ਪ੍ਰਵਾਹ ਚੱਲਦਾ ਹੈ ਸਾਰਿਆਂ ਸੰਗਤਾਂ ਨੂੰ ਮਾਣ ਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਆਉਣ ਵਾਲੇ ਸਮਾਗਮਾਂ ਤੋਂ ਲਾਭ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ